ਅੱਜ ਅਸੀਂ ਹੱਥ- ਆਪਣੇ ਬਟਾਲੇ ਸ਼ਹਿਰ ਦੇ ਏਰੀਏ ਦੇ ਵਿੱਚ ਸਰਚ ਸਾਂਝਾ ਸਰਚ ਅਭਿਆਨ ਚੱਲ ਰਿਹਾ ਸੀ। ਇਹ ਸਰਚ ਅਭਿਆਨ ਜਿਹੜਾ ਵਾ, ਸਾਡੇ ਮਾਨਯੋਗ ਸਹਾਇਕ ਆਬਕਾਰੀ ਤੇ ਕਰ ਕਮਿਸ਼ਨਰ ਰਜਿੰਦਰ ਕੌਰ ਬਾਜਵਾ ਦੇ ਹੁਕਮਾਂ ਦੇ ਅਨੁਸਾਰ ਅਸੀਂ ਬਟਾਲੇ ਦੇ ਵਿੱਚ ਸਰਚ ਕਰ ਰਹੇ ਸੀਗੇ। ਜਦੋਂ ਅਸੀਂ ਹਾਥੀ ਗੇਟ ਦੇ ਵਿੱਚ ਆਏ ਆ ਤੇ ਉੱਥੇ ਸਾਡੀ ਜਿਹੜੀ ਪੁਲਿਸ ਨੇ ਤੇ ਨਾਲ ਉਹ ਸਾਂਝੀ ਜਿਹੜੀ ਸਾਡੀ ਸਿਟੀ ਪੁਲਿਸ ਸੀਗੀ, ਲੋਕਲ ਪੁਲਿਸ, ਉਹ ਝਾੜੀਆਂ ਦੇ ਵੀ ਚੈੱਕ ਕੀਤੀਆਂ ਆਪਾਂ। ਤੇ ਉਹ ਜਦੋਂ ਝਾੜੀਆਂ ਚੈੱਕ ਕੀਤੀਆਂ ਤੇ ਉਹਨਾਂ ਦੇ ਵਿੱਚੋਂ ਸਾਨੂੰ ਇਹ ਜਿਹੜੇ ਬਾਰਾਂ ਪੈਕਟ ਜਿਹੜੇ ਹੈਗੇ ਆ, ਉਹ ਅ, ਅ, ਜ਼ਹਿਰੀਲਾ ਜਿਹੜਾ ਹੈਗਾ ਸ਼- ਜ਼ਹਿਰੀਲੀ ਸ਼ਰਾਬ ਦੇਸੀ ਹੈ ਮਿਲੀ ਆ। ਔਰ ਇਸ ਨੂੰ ਆਪਾਂ ਆਇਡੈਂਟੀਫਾਈ ਜਿਹੜਾ ਕਰਨਾ ਲੈਬ ਦੇ ਵਿੱਚ ਵੀ ਇਹ ਇਹ ਅਲਕੋਹਲ ਹੈ, ਉਹਨੂੰ ਅਸੀਂ ਭੇਜ ਰਹੇ ਹਾਂ। ਇਹ ਸਾਡਾ ਜਿਹੜਾ ਅ, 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 ਸਾਂਝਾ ਅਭਿਆਨ ਇਹ ਚੱਲਦਾ ਰਹੇਗਾ ਔਰ ਅਸੀਂ ਮਤਲਬ ਇਸ ਚੀਜ਼ ਨੂੰ ਖਤ- ਪੂਰੇ ਜ਼ੋਰਾਂ ਨਾਲ ਖਤਮ ਕਰਾਂਗੇ। ਕੁਝ ਦਿਨ ਪਹਿਲਾਂ ਇੱਥੇ ਚੌਦਾਂ ਮੌਤਾਂ ਹੋ ਚੁੱਕੀਆਂ ਨੇ ਤੇ ਉਹਦੇ ਮੱਦੇਨਜ਼ਰ ਰੱਖ ਕੇ ਸਾਡੇ ਸਹਾਇਕ ਆਬਕਾਰੀ ਕਰ ਕਮਿਸ਼ਨਰ ਬਾਜਵਾ ਜੀ ਔਰ ਡੀਸੀ ਸਾਹਿਬ ਦੇ ਹੁਕਮਾਂ ਦੇ ਜਿੰਨੇ ਵੀ ਇਹ ਖਾਲੀ ਜਗ੍ਹਾਵਾਂ ਸਾਰੀਆਂ ਅਸੀਂ ਚੈੱਕ ਕਰ ਰਹੇ ਹਾਂ, ਢਾਬੇ ਵੀ ਚੈੱਕ ਕਰ ਰਹੇ ਹਾਂ। ਜੋ ਵੀ ਇਹ ਸਾਨੂੰ ਆਣ ਸੁਖਾਵੀਂ ਜਗ੍ਹਾ ਹੈਗੀਆਂ, ਸਾਰਿਆਂ ਦੇ ਉੱਤੇ ਆਪਾਂ ਜਿਹੜੇ ਆ ਰੇਡ ਸਾਡੇ ਚੱਲ ਰਹੇ ਆ ਤੇ ਜੋ ਵੀ ਅਗਾੜੀ ਕਾਰਵਾਈ ਹੋਏਗੀ, ਉਸੇ ਤਰ੍ਹਾਂ ਇਹ ਚੱਲਦੀ ਰਹੇਗੀ। ਇਸ ਚੀਜ਼ ਨੂੰ ਅਸੀਂ ਛੇਤੀ ਹੀ ਮਤਲਬ ਜਿਹੜਾ ਵਾ ਜ਼ੋਰਾਂ ਨਾਲ ਪੱਧਰ ਤੇ ਠੱਲ ਪਾਈ ਜਾਵੇਗੀ।
ਅੱਜ ਮਾਨਯੋਗ ਸਹਾਇਕ ਆਬਕਾਰੀ ਕਮਿਸ਼ਨਰ ਮੈਡਮ ਰਾਜਵਿੰਦਰ ਕੌਰ ਬਾਜਵਾ ਜੀ ਦੇ ਹੁਕਮਾਂ ਤੇ ਸਾਡੇ ਸਰਕਲ ਬਟਾਲਾ ਵਿੱਚ ਐਕਸਾਈਜ਼ ਇੰਸਪੈਕਟਰ ਗੁਲਜ਼ਾਰ ਮਸੀਹ ਜੀ ਹੋਣਾਂ ਨੇ ਆਪਣੀ ਐਕਸਾਈਜ਼ ਫੋਰਸ ਦੇ ਨਾਲ ਹਾਥੀ ਗੇਟ ਵਿਖੇ ਰੇਡ ਕੀਤੀ। ਰੇਡ ਦੌਰਾਨ ਉੱਥੇ ਜਿੱਥੇ ਥੋੜ੍ਹੇ ਦਿਨ ਪਹਿਲਾਂ ਇੰਸੀਡੈਂਟ ਐਡਾ ਵੱਡਾ ਹੋਇਆ, ਕਾਫੀ ਮੌਤਾਂ ਹੋਈਆਂ ਜੀ, ਉਹਨਾਂ ਦੇ ਮੇਨ ਦੋਸ਼ੀ ਜਿਹੜੇ ਤਰਵੈਣੀ ਚੌਹਾਨ ਇੱਕ ਫੌਜੀ ਨੇ, ਉਹਦੇ ਘਰ ਦੇ ਨਾਲ ਇੱਕ ਖਾਲੀ ਪਲਾਟ ਵਿੱਚੋਂ ਸਾਨੂੰ ਤੇਰਾਂ ਚੌਦਾਂ ਜ਼ਹਿਰੀਲੀਆਂ ਥੈਲੀਆਂ ਜਿਹੜੀਆਂ ਜ਼ਹਿਰੀਲੀ ਸ਼ਰਾਬ ਦੀਆਂ ਫਿਰ ਅੱਜ ਬਰਾਮਦ ਹੋਈਆਂ ਨੇ। ਤੇ ਇਦਾਂ ਦੇ ਮੈਡਮ ਦੇ ਹੁਕਮਾਂ ਦੇ ਅਨੁਸਾਰ ਅਸੀਂ ਜੋ ਵੀ ਇਹ ਖਾਲੀ ਪਲਾਟ ਸਾਡੇ ਏਰੀਏ 'ਚ ਹੋਣਗੇ ਜੀ, ਉਹ ਸਾਰੀ ਪ੍ਰੋਪਰ ਚੈਕਿੰਗ ਚੱਲ ਰਹੀ ਪਈ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਡਿਪਾਰਟਮੈਂਟ ਦਾ ਵੀ ਜੋ ਜਿਹੜੀ ਹੈ ਜੀ ਇਹ ਜ਼ਹਿਰੀਲੀ ਸ਼ਰਾਬ ਨੂੰ ਬੰਦ ਕਰਾਉਣ 'ਚ ਜਲਦੀ ਤੋਂ ਜਲਦੀ ਠੱਲ ਪਾਉਣਗੇ ਇਸ ਕਾਰੋਬਾਰ ਨੂੰ।